ਤਾਂ ਦੋ ਸਾਲ ਹੋਰ ਭੋਗ ਲਾਂਗੇ, ਚਾਰ ਸਾਲ ਭੋਗ ਲਾਂਗੇ, ਵੀ ਤੂੰ ਨਾ ਖੇਤਾਂ 'ਚ ਨਿਕਲ ਜਾ, ਵੀ ਤੂੰ ਵੀ
ਹੂੰ
ਵੀ ਛੱਡ ਕੇ ਬਾਹਰ ਨਿਕਲ
ਆਉਂਦੀ ਜਾਂਦੀ ਆ, ਠੀਕ
ਅਸੀਂ ਆਖਿਆ ਸੀ
ਜਾ ਤੂੰ।
ਆ ਸਾਨੂੰ ਪਤਾ
ਨਿਕਲ ਜਾ ਵੀ ਤੂੰ ਛੱਡ ਦੇ ਵੀ,
ਗੱਡੀ ਛੱਡ ਦਿਓ, ਹਾਂਜੀ ਹਾਂ, ਵੀ ਛੱਡ ਦਿਓ।
ਵੀ ਤੇਰੀ ਉਮਰ ਹਜੇ ਫੁੱਲ
ਤੇਰੀ ਉਮਰ।
ਹਾਂ
ਖੇਡਣਾ, ਕੋਈ ਵੀ ਛੋਟੀ ਉਮਰ ਆ। ਇਹ ਕਹਿੰਦਾ ਨਹੀਂ ਤਾਂ ਤੈ ਜੀ ਜਾਏ ਤਾਂ ਜਿਉਂਗਾ ਤਾਂ ਮੈਂ ਪਹਿਲਾਂ ਮੈਂ ਮਰੂ, ਫੇਰ ਤੁਹਾਨੂੰ ਵਾਰ ਦੇਣਗੇ ਜੀ।
ਹਾਂ ਹਾਂ
ਫਿਰ ਮਾਤਾ ਕਹਿੰਦੀ ਨਹੀਂ, ਪਰ ਇਹਨੇ ਵਿਚਾਰੇ ਨੇ ਇੱਕ ਗੱਲ ਮੰਨਣ ਵਾਲੀ ਹੈ ਜੀ, ਮੰਮੀ ਕਹਿੰਦੀ ਨਾ ਵੀ ਮੈਂ ਸਿਰ ਤੇ ਛੱਤ ਚੱਕ ਲਈ, ਪੁੱਤ ਰੋਕ ਲਾ ਪੁੱਤ ਆ ਕੇ।
ਹੂੰ
ਕਹਿੰਦੇ ਇਹਨੇ ਨਾ ਤਾਂ ਆਪਦੀ ਕੌਨਸ਼ੀਅਸ ਭੰਗ ਕੀਤੀ, ਨਾ ਆਪਦਾ ਮਤਲਬ ਪੂਰੀ ਕਨਸੈਂਟਰੇਸ਼ਨ ਨਾਲ ਇੱਧਰ ਲੈਫਟ ਰਾਈਟ ਆਪਦਾ ਪੂਰੀ ਜ਼ਿੰਮੇਵਾਰੀ ਨਾਲ ਇੰਨਾ ਮਤਲਬ ਕਿ ਜੂਝਿਆ ਨਾ, ਮਾਰਦੇ ਵੀ ਸੀ ਤਾਂ ਵੀ ਮਤਲਬ ਹੱਥ ਤੱਕ ਵੀ ਨਹੀਂ ਕਹਿੰਦੇ ਡੋਲਿਆ ਬੱਚੇ
ਹੂੰ
ਇਹਨੂੰ ਇਹਨੂੰ ਬੋਲਣ ਦੇ ਪੁੱਤ, ਇਹਨੂੰ ਜਬਰੇ ਨਹੀਂ
ਦੇ।
ਹੂੰ ਨਾ ਨਾ, ਤੂੰ ਤੂੰ ਵਧੀਆ ਵਧੀਆ।
ਸਮਝਿਆ। ਨਹੀਂ, ਮੈਂ ਮੈਨੂੰ ਪਤਾ ਸੀ ਹੋ ਗਿਆ।
ਦੇਖੋ, ਗੱਲ ਇਹ ਹੈ ਕਿ ਬੰਦੇ ਦਾ ਅਸਲੀ ਇਮਤਿਹਾਨ ਉਦੋਂ ਹੁੰਦਾ ਜਦੋਂ ਔਖਾ ਟਾਈਮ ਆ ਜਾਂਦਾ। ਸਮਝੇ ਕਿ ਨਹੀਂ ਗੱਲ? ਇਹ ਸਭ ਤੋਂ ਔਖਾ ਟਾਈਮ ਹੁੰਦਾ ਜਦੋਂ ਤੁਹਾਨੂੰ ਪਤਾ ਲੱਗ ਜਾਏ ਕਿ ਮੌਤ ਨੇੜੇ ਆਪਣੇ। ਮੌਤ ਚੋਂ ਨਿਕਲਣਾ, ਮੌਤ ਚੋਂ ਬਚਣਾ, ਇਹੀ ਬੰਦੇ ਦੀ ਬਹਾਦਰੀ, ਇਹੀ ਬੰਦੇ ਦੇ ਦਿਮਾਗ ਦੀ ਕਾਢ ਹੁੰਦੀ। ਤੇ ਤੁਸੀਂ ਬੜੇ ਸਿਆਣੇ ਢੰਗ ਨਾਲ ਆਪ ਵੀ ਬਚ ਗਏ, ਇਹਨਾਂ ਨੂੰ ਵੀ ਬਚਾ ਲਿਆ।
ਹੌਸਲਾ ਬੜੀ ਚੀਜ਼ ਹੈ।
ਜੇ ਤੁਸੀਂ ਹੌਸਲਾ ਛੱਡ ਜਾਂਦੇ ਜਾਂ ਦਿਮਾਗੀ ਤੌਰ 'ਤੇ ਕੋਈ ਗਲਤੀ ਕਰ ਜਾਂਦੇ ਤੇ ਫਿਰ ਉਹ ਤੁਹਾਡੀ ਵੀ ਜਾਨ ਜਾ ਸਕਦੀ, ਇਹਨਾਂ ਦੀ ਵਿਚਾਰਿਆਂ ਦੀ ਜਾ ਸਕਦੀ ਹੈ।
ਹਾਂ ਫਿਰ।
ਸਮਝਦੇ ਕਿ ਨਹੀਂ ਗੱਲ? ਹਾਂ, ਸੋ ਤੁਸੀਂ ਵੱਲੋਂ ਜਿਹੜਾ ਬਹੁਤ ਅਕਲਮੰਦੀ ਦਾ ਕੰਮ ਕੀਤਾ, ਮਤਲਬ ਵਧੀਆ ਕੰਮ ਕੀਤਾ, ਬਹਾਦਰੀ ਵਾਲਾ ਵੀ ਕੀਤਾ, ਵਧੀਆ ਕੰਮ ਕੀਤਾ ਤੁਸੀਂ, ਬਹੁਤ ਬਹੁਤ ਵਧੀਆ ਕੀਤਾ। ਉਹਦੇ ਸਮਝ ਲਓ ਕਿ ਸਾਡੀ ਮਾਂ ਨੇ ਅਜੇ ਸਾਨੂੰ ਹੋਰ ਲੰਮਾ ਸਮਾਂ ਆਸ਼ੀਰਵਾਦ ਦੇਣੀ ਸੀ।
ਹਾਂ ਹਾਂ, ਅਜੇ ਆਪਣੇ ਪੋਤੇ ਪੋਤੀਆਂ ਦੇ
ਸਮਝਦੇ ਕਿ ਨਹੀਂ ਗੱਲ? ਅਜੇ ਇਹਨਾਂ ਦੀਆਂ ਆਸ਼ੀਰਵਾਦਾਂ ਦੀ ਲੋੜ, ਅਜੇ ਪੁੱਤ ਪੋਤੀਆਂ ਨੂੰ ਵੀ ਲੋੜ ਆ। ਤੇ
ਪੋਤਰੀ ਦੇ ਵਿਆਹ ਕਰਕੇ ਤਾਂ ਆਈ ਹੈ।
ਵਿਆਹ ਚਾਰ ਦਸੰਬਰ ਦਾ ਰੱਖਿਆ ਜੀ, ਉਹ ਪੋਤਰੀ ਬਾਹਰ
ਆ ਦੇਖੋ,
ਪੋਤਰੀ ਦਾ ਵਿਆਹ ਰੱਖਿਆ ਹੋਇਆ ਜੀ।
ਭਤੀਜੀ ਦਾ ਜੀ, ਉਹਦੇ ਕਰਕੇ
ਅੱਛਾ ਰੱਖਿਆ,
ਹਾਂਜੀ, ਉਹਦੇ
ਤਾਂ ਤਿਆਰੀ ਕਰਨ ਤਾਂ ਆਏ ਆ ਜੀ।
ਕਰ ਆਏ ਹੋ ਕਿ ਨਹੀਂ?
ਉਹਦੇ ਕਰਮਾਂ ਨੂੰ ਬਚ ਗਏ।
ਹਾਂ ਮੈਂ ਹਾਂ
ਉਹਨਾਂ ਨੇ
ਆ ਨਾ ਨਾ, ਸਮਝ ਲਓ
ਹਾਂ
ਉਹਨਾਂ ਅੱਠ
ਤੁਹਾਡੀ ਪੋਤਰੀ ਕਰਮਾਂ ਵਾਲੀ ਆ।
ਹਾਂਜੀ ਹਾਂਜੀ
ਕਰਮਾਂ ਵਾਲੇ।
ਹੈਂ?
ਮੰਤਰੀ ਸਾਹਿਬ, ਇੱਕ ਜਿਹੜੀ ਆਪਾਂ ਮਮਾ ਜੀ ਉਹ ਬੋੜੀ ਨਹੀਂ ਰਵਿੰਦਰ ਦੀ ਡੈਥ ਹੋਈ ਸੀ ਕੈਨੇਡਾ,
ਹਾਂ,
ਹਾਂ ਹਾਂ ਹਾਂ।
ਉਹ ਇਹ ਮੰਤਰੀ ਜੀ ਨੇ ਬਣਾ- ਮ- ਮ- ਮੰਗਵਾ ਕੇ
ਆ ਆ ਦੱਸਿਆ ਸੀ
ਇਹ
ਇਹ ਮੰਮਾ ਕਹਿੰਦੇ
ਮੈਨੂੰ।
ਇਹ ਛੋਟੀ ਭੈਣ ਹੈ ਜੀ।
ਮੈਨੂੰ ਵਿਖਾਈ ਜ਼ਰੂਰ।
ਅੱਛਾ ਅੱਛਾ
ਹਾਂ,
ਅੱਛਾ।
ਇਹ ਮੰਤਰੀ ਸਾਹਿਬ, ਮੰਮਾ ਮੇਰੇ ਕਹਿੰਦੇ ਵੀ ਮੈਨੂੰ ਮਿਲਾਈ ਜ਼ਰੂਰ, ਮੈਂ ਮਿਲਣਾ ਜ਼ਰੂਰ ਹੈ,
ਹਾਂ।
ਅੱਛਾ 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 ਅੱਛਾ
ਤਾਂ ਹੀ ਸਪੈਸ਼ਲ ਆਏ ਹੈ ਜੀ ਅੱਜ ਤੱਕ।
ਆ ਹੁਣੇ ਹੀ ਆਏ ਆ ਬਸ।
ਦੇਖੋ ਭਾਜੀ ਸੰਯੋਗ ਦੇਖੋ,
ਮੈਂ ਜੀ ਜਦੋਂ ਭਗਵੰਤ ਮਾਨ ਸਾਹਿਬ ਬਣੇ ਆ ਨਾ ਐਮ ਪੀ, ਉਹ ਇੱਥੋਂ ਦੀ ਇੱਥੇ ਪਿੰਡ ਆਏ ਆਪਣੇ।
ਹਾਂ ਹਾਂ
ਮੈਂ ਬੇਟੇ ਨੂੰ ਆਖਿਆ, ਮੈਂ ਕਿਹਾ ਮੈਂ ਮਿਲਣਾ। ਕਹਿੰਦਾ ਮੰਮੀ ਚਾਰ ਜਣੇ ਹੋਰ ਸੱਦ ਤੇ ਆਪਣੇ ਬਾਹਰ 'ਚ ਖੜ੍ਹ ਜਾਓ, ਤੁਸੀਂ ਮਿਲ ਲਓ।
ਹੂੰ ਹੂੰ
ਹਾਂ,
ਮੈਨੂੰ ਇੰਨੀ ਖੁਸ਼ੀ ਹੋਈ ਮਿਲ ਕੇ, ਬਹੁਤ ਸੋਹਣਾ ਮੈਨੂੰ ਪਿਆਰ ਨਾਲ ਬੁਲਾਇਆ, ਪਿਆਰ ਨਾਲ ਅਸੀਂ ਮਿਲੇ।
ਹੂੰ
ਮੈਨੂੰ ਤਾਂ ਬਹੁਤ ਪਿਆਰ ਆਉਂਦਾ।
ਹਾਂ
ਜੱਫੀ ਪਾਈ।
ਆਹ ਹੌਸਲਾ ਹੀ ਬੜੀ ਚੀਜ਼ ਹੈ ਜਿਹੜਾ ਕੋਈ
ਹਾਂ,
ਫਿਰ ਇਹ ਕਹਿੰਦੀ ਵੀ ਮੇਰੀ ਮਾਸੀ ਤੇਰੇ ਪਿੰਡ ਆ, ਉਹ ਕਹਿੰਦੀ ਨਾਂ ਦੱਸ, ਇਹ
ਪਿਆਰ।
ਹਾਂ
ਨਾਮ ਆਇਆ ਨਾ।
ਬਹੁਤ ਉੱਥੇ ਹਾਸਾ ਕੇ ਹੋਇਆ।
ਹੂੰ ਹੂੰ
ਲਿਆਓ ਵੀ ਪੁੱਤ ਖਾ ਲਓ।
ਅਸੀਂ ਤਾਂ ਭਾਜੀ
ਹਾਂ
ਆ ਰਹੇ ਹੋ ਜਾ ਰਵਿੰਦਰ ਜਾ।
ਅੱਜ ਤੇ Facebook ਮੈਂ ਖੋਲੀ, ਚਾਰ ਦਸੰਬਰ ਨੂੰ ਮੈਂ ਤੇ ਇਹ ਭੈਣ ਦਾ ਮੁੰਡਾ ਜਸਪ੍ਰੀਤ ਤੁਹਾਨੂੰ ਉੱਥੇ ਮਿਲੇ ਸੀਗੇ ਜੀ।
ਜਸਪ੍ਰੀਤ ਉਹ ਲਿਆ ਆ,
ਹਾਂ ਹੂੰ
ਇਹ ਭਾਂਜਾ ਜੀ ਜਸਪ੍ਰੀਤ ਮੇਰਾ।
ਇਹ ਅਸੀਂ ਤਾਂ
ਨਾ ਨਾ ਨਾ,
ਆਪਣੇ ਐਮ ਐਲ ਏ ਹਾਊਸ ਦੇ ਬਾਹਰ ਉਦੋਂ ਨਿਕਲ ਬੀਬੀ ਮਾਨ ਦੇ ਕੋਲ ਖੜੇ ਸੀਗੇ ਜੀ ਉਦੋਂ ਅਸੀਂ।
ਅੱਛਾ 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 ਅੱਛਾ। ਨਹੀਂ ਨਹੀਂ, ਕੋਈ ਨਾ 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 ਨਾ, ਤੁਸੀਂ ਉਦੋਂ ਦਿਲ ਨਹੀਂ ਜੇ ਛੱਡਣਾ।
ਨਹੀਂ, ਹੁਣ ਹੁਣ ਤਾਂ ਪੁੱਤ ਮੈਂ ਜਮਾ ਹੀ ਨਹੀਂ ਦਿਲ ਛੱਡਦੀ।
ਅਸੀਂ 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 ਤਾਂ ਤੁਹਾਡੇ ਨਾਲ ਆ।
ਅੱਜ ਤਾਂ ਮੈਨੂੰ
ਹੁਣ ਤਾਂ
ਨਾ ਨਾ ਨਾ,
ਮੈਂ ਹਾਂ ਬਹੁਤ ਜ਼ਿਆਦਾ
ਨਾ ਹੌਸਲਾ ਹੋ ਗਿਆ ਜੀ।
ਨਹੀਂ ਨਹੀਂ ਨਹੀਂ,
ਹੈ ਨਾ ਵੀ ਪਹਿਲਾਂ ਬਾਈ ਤਾਂ
ਹੌਸਲਾ ਹੈ ਪੁੱਤ ਅੱਜ ਤਾਂ
ਇਹ
ਮੇਰਾ
ਨਾ ਨਾ,
ਮੈਨੂੰ ਅੱਜ ਤਾਂ ਮੈਂ
ਇਹ
ਘਬਰਾ ਗਿਆ ਸੀ।
ਫੁੱਲ ਹੀ ਨਹੀਂ ਸਮਾਉਂਦੀ ਵੀ
ਇਹ ਬੇਟੀ ਹੈ ਮੰਤਰੀ ਜੀ, ਇਹ ਮੇਰੀ
ਹਾਂ,
ਮੈਂ ਕੋਈ ਚੀਜ਼ ਨਹੀਂ ਸੀ।
ਬੇਟੀ ਹੈ, ਇਹ ਮੇਰੀ ਦੂਜੀ ਭੈਣ ਹੈ
ਅੱਛਾ, ਲਾ
ਹਾਂ
ਰਮਨ ਟੂਣਾ।
ਵੱਡੀ ਭੈਣ।
ਆਹ ਸਾਰੀਆਂ
ਅੱਛਾ ਅੱਛਾ ਅੱਛਾ
ਹਾਂ,
ਭੈਣਾਂ ਮੈਨੂੰ ਇਹ
ਅੱਛਾ ਅੱਛਾ ਅੱਛਾ,
ਅੱਜ ਤਾਂ ਮੈਂ ਬਹੁਤ ਖੁਸ਼ ਹਾਂ।
ਮੀਡੀਆ ਨੂੰ ਬਾਈਟ ਕਰਾ ਦੇ।
ਬਾਹਰ ਹੀ ਕੌਣ ਇੱਥੇ ਹੁਣੇ ਬਸ ਇੱਕ ਮਿੰਟ ਚਾਹ ਪੀ ਲਈ ਮੈਂ ਕਰਾ ਲਓ।
ਇਹ ਇਹ ਮੇਰਾ ਇਹ ਮੇਰਾ ਪੋਤਰਾ ਅੰਗਦਵੀਰ, ਅੰਗਦਵੀਰ
ਉੱਥੇ ਰੋਕ ਲਓ, ਬਾਹਰ ਆ ਗਿਆ, ਇੱਕ ਮਿੰਟ 'ਚ ਆ ਗਿਆ ਬਸ। ਅੱਛਾ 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 ਅੱਛਾ।
ਹਾਂ, ਤਾਂ ਕਹਿੰਦੇ ਮੈਂ ਤਾਂ ਅੱਜ ਤੁਹਾਨੂੰ
ਲਿਓ ਪੁੱਤ।
ਨਹੀਂ
ਮਿਲ ਕੇ ਮੈਂ ਤਾਂ ਮੈਂ ਦਸ ਸਾਲ ਹੋਰ ਵੱਧ ਜਾਊਂਗੀ।
ਨਹੀਂ ਨਹੀਂ, ਮੈਂ
ਹੌਸਲਾ ਬੜੀ ਚੀਜ਼
ਹਾਂ
ਮਤਲਬ
ਹੁੰਦੀ ਆ।
ਹਾਂ।
ਦੇਖੋ, ਮੇਰਾ ਪਰਿਵਾਰ ਕੈਲੀਫੋਰਨੀਆ, ਮੇਰੇ ਨਿਆਣੇ, ਹੁਣ ਮੇਰੀ ਵਾਈਫ ਆਈ ਆ, ਅਜੇ ਪਰਸੋਂ ਚੌਥੀ ਆਈ, ਉਹ ਵੀ ਪਹਿਲਾਂ ਗਈ ਸੀ ਇੰਗਲੈਂਡ ਗਈ, ਕੈਨੇਡਾ, ਅਮਰੀਕਾ ਤੋਂ ਆਈ।
ਹਾਂਜੀ। ਹੂੰ। ਹਾਂਜੀ। ਹਾਂ।
ਤੇ ਮੈਂ ਤਾਂ ਜੀ ਐਨ ਆਰ ਆਈਆਂ ਦਾ ਮੈਨੂੰ ਜਿੱਥੇ ਪਤਾ ਲੱਗ ਜਾਂਦਾ ਕਿ ਆਹ ਪ੍ਰੋਬਲਮ ਆ, ਮੈਂ ਤਾਂ ਦੱਸਿਆ ਇਹਨਾਂ ਨੂੰ, ਮੈਂ ਰਸਤੇ ਜਾ ਰਿਹਾ ਸੀਗਾ ਤੇ ਮੈਂ ਆਪਣਾ ਨਹੀਂ ਬੇਟਾ ਮੈਂ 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 ਫੋਨ ਔਨ ਕੀਤਾ ਤੇ ਖਬਰ ਆ ਰਹੀ ਸੀ ਕਿ ਇੱਕ ਮੁੰਡਾ ਅਮਰੀਕਾ 'ਚ ਵਿਚਾਰਾ
ਹਾਂਜੀ। ਹਾਂ।
ਹੋਰ ਲੈ ਲਓ ਕੋਈ।
ਹਾਰਟ ਅਟੈਕ ਨਾਲ ਡੈਥ ਹੋ ਗਈ।
ਅੱਛਾ ਜੀ।
ਤੇ ਉਹਦੇ ਘਰਦਿਆਂ ਨੇ ਕਿਹਾ, ਗੁਰਦਾਸਪੁਰ ਦਾ, ਉਹਦੇ ਘਰਦਿਆਂ ਨੇ ਕਿਹਾ ਕਿ ਉਹਦੀ ਡੈੱਡ ਬਾਡੀ ਜਿਹੜੀ ਵੀ ਮੰਗਾ ਕੇ ਦਿਓ।
ਹੂੰ। ਹੂੰ।
ਮੈਂ ਉਸੇ ਵੇਲੇ ਹੀ ਮਤਲਬ ਉੱਥੇ ਡੀ ਸੀ ਗੁਰਦਾਸਪੁਰ ਨੂੰ ਕਾਲ ਕੀਤੀ ਵੀ ਇਹ ਬੰਦਾ ਲੱਭੋ ਕਿਹੜੇ ਪਿੰਡ ਦਾ।
ਹਾਂਜੀ।
ਉਹਨਾਂ ਨੇ ਮੈਨੂੰ ਹੁਣ ਲੱਭ ਕੇ ਦੱਸਿਆ ਲਾਵਲਪੁਰ ਪਿੰਡ ਆ ਡੇਰੇ 'ਚ।
ਠੀਕ ਹੈ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕੱਲ੍ਹ ਉੱਥੇ ਆਊਂਗਾ ਤੇ ਉਹਦੇ ਪੇਪਰ ਉਹਨਾਂ ਕੋਲ ਲਓ, ਕੋਈ ਨਹੀਂ ਆਪਾਂ ਉਹਨਾਂ ਦੀ ਮਦਦ ਕਰਦੇ ਹਾਂ, ਕਿਉਂਕਿ ਕੌਣ ਕਰੇ ਪਰਦੇਸਾਂ 'ਚ ਬੈਠਿਆਂ ਦੀ ਮਦਦ, ਤੁਹਾਨੂੰ ਪਤਾ।
ਹਾਂ ਹਾਂਜੀ ਆ ਹਾਂਜੀ।
ਕੋਈ ਨਹੀਂ, ਤੇ ਹੁਣ ਆ ਉਹਨੇ ਵੀ ਹਾਂ,
ਜੇ ਅਸੀਂ ਨਾ ਕਰਾਂਗੇ ਤਾਂ ਕੌਣ ਕਰੂ ਦੱਸੋ?
ਕੌਣ ਕਰੂਗਾ ਜੀ, ਕੌਣ ਕਰੂਗਾ?
ਉਹਨਾਂ ਦੀ ਹੁਣ ਆ ਹੀ ਗਈ ਵਿਚਾਰਿਆਂ ਦੇ ਮਾਂ ਨੂੰ ਵੀ, ਚੱਲ ਤੋਰਤਾ, ਹੱਥੀਂ ਤੋਰਤਾ।
ਹਾਂ।
ਆ ਤੇ ਉਹ ਇਸ ਕਰਕੇ ਮਤਲਬ ਇਹ ਹੈ ਕਿ ਆ- ਆ ਸਾਨੂੰ ਮਤਲਬ ਮਤਲਬ ਮੈਂ ਤਾਂ ਉਹ ਲੋਕ ਕਹਿੰਦੇ ਤੇ ਆਹ ਮਹਿਕਮਾ ਚਾਹੀਦਾ ਜੀ, ਉਹ ਚਾਹੀਦਾ, ਉਹ ਮੈਂ ਸੀ ਐਮ ਸਾਹਿਬ ਨੂੰ ਕਿਹਾ ਜੀ ਮੇਰੇ ਮਨ ਦੀ ਮਤਲਬ ਇਹ ਬਿਲਕੁਲ ਤਸੱਲੀ ਆ, ਕਿਉਂਕਿ ਲੋਕਾਂ ਨੇ ਚੁਣਿਆ ਸਾਨੂੰ, ਲੋਕਾਂ ਦੇ ਕੰਮ ਕਰਨੇ।
ਹਾਂ।
ਹਾਂਜੀ ਹਾਂਜੀ।
ਤੇ ਜੇ ਆਪਾਂ ਆਪਣੇ ਐਨ ਆਰ ਆਈ ਭਾਈਚਾਰੇ ਦੇ ਕੰਮ ਕਰ ਦਈਏ, ਐਨ ਆਰ ਆਈ ਵਿਚਾਰੇ ਕਿੰਨੀ ਮਿਹਨਤ ਕਰਦੇ ਉੱਥੇ।
ਕਰਨੇ ਆ ਜੀ ਹੁਣ।
ਮੈਂ ਸੋਲਾਂ ਘੰਟੇ ਕੰਮ ਕਰਦਾ ਰਿਹਾ ਉੱਥੇ, ਤੇਰਾਂ ਸਾਲ ਰਿਹਾ ਮੈਂ ਅਮਰੀਕਾ 'ਚ।
ਠੀਕ ਹੈ ਜੀ, ਮੈਂ ਪੰਜ ਗੇੜੇ ਲਾ ਕੇ ਆਈ ਹਾਂ, ਪੰਜ ਵਾਰੀ।
ਆ
ਮੈਂ ਸਭ ਕੁਛ ਉੱਥੇ ਵੇਖ ਕੇ ਆਈ ਹਾਂ। ਹਾਂ ਹਾਂਜੀ।
ਵੇਖਿਆ ਨਾ, ਦੇਖੋ ਕਿੰਨੀ ਔਖੀ ਮਿਹਨਤ ਹੈ ਉੱਥੇ।
ਮਨ ਨੂੰ ਦੁੱਖ ਲੱਗਦਾ ਵੀ ਪੰਜਾਬ ਵਾਲੇ
ਆ ਹਾਂ
ਇਹ ਤੁਹਾਡਾ ਬੇਲੀ ਨਹੀਂ ਸਾਡਾ ਹ- ਹਰਮੰਦਰ ਗਿੱਲ
ਬੱਚੇ ਐਸ਼ ਕਰਦੇ ਹੈ।
ਹੂੰ ਹਾਂ ਹਾਂ ਹਾਂ।
ਬਰਗਾੜੀ ਵਾਲਾ, ਉਹ ਮੇਰੀ ਸਗੀ ਭੂਆ ਦਾ ਬੇਟਾ ਹੈ।
ਅੱਛਾ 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 ਹਾਂ ਨਾ ਨਾ।
ਹਾਂ।
ਹਾਂ, ਉਹਦੇ ਫੋਨ ਮੈਨੂੰ ਆਇਆ ਸੀ।
ਤੋ ਇਸ ਕਰਕੇ ਫਿਰ ਮੈਂ ਮਤਲਬ ਬਾਹਰ ਕਰ ਦੇ ਬਾਹਰ ਲਾਉਣੀ ਪਹਿਲਾਂ। ਅੱਛਾ, ਚਾਹ ਫਿਰ ਪੀਣੀ, ਮੈਨੂੰ ਲੱਗਦਾ ਮੁੜ ਕੇ ਚਾਹ ਨਾ ਠੰਡੀ ਹੋ ਜਾਏ।
ਚਾਹ ਠੰਡੀ ਬਸ।
ਅੱਛਾ ਚਲੋ ਆ ਜਾਓ, ਲਾ ਹੀ ਲਓ, ਆ ਜਾਓ। ਉਹ ਮੀਡੀਆ ਵਾਲੇ ਕਹੀ ਜਾਂਦੇ ਨੇ, ਆ ਜਾਓ ਬੀਜੀ, ਆ ਜਾਓ ਨਾਲ, ਆ ਜਾਓ, ਆ ਜਾਓ, ਠੀਕ।
ਜੀ ਜੀ।
ਆ ਜਾਓ, ਸੱਦ ਲਓ ਮੀਡੀਆ ਵਾਲੇ, ਸੱਦ ਲਓ,
ਆ ਜਾ ਲਖਵਿੰਦਰ, ਆ ਆ ਇੱਧਰ ਆ।
ਸੱਦ ਲਓ,
ਆ।
ਆ ਜਾਓ,
ਲਖਵਿੰਦਰ ਸਿੰਘ, ਇਹਦਾ ਐਡਰੈਸ ਲਿਖ ਦਿਓ।
ਆ ਜਾਓ,
ਮੰਤਰੀ ਜੀ ਗੱਲਾਂ ਚੀਜ਼ਾਂ ਬੋਲ ਦਿੰਦੇ ਸਨ ਕੋਈ।
ਆ ਜਾਓ ਵੀ ਹੁਣੇ ਲਾ ਲਓ ਪੰਜ ਮਿੰਟ।
ਲਾ ਸਭ ਨੂੰ, ਤੁਹਾਨੂੰ ਸਾਰੇ ਮੀਡੀਆ ਵਾਲੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਇਸ ਵੇਲੇ ਆਪਾਂ ਫਾਜ਼ਿਲਕਾ ਜ਼ਿਲ੍ਹਾ ਜਲਾਲਾਬਾਦ ਹਲਕੇ ਦੇ ਵਿੱਚ ਚਿਮਨਿਆਲ ਪਿੰਡ ਦੇ ਵਿੱਚ ਖੜੇ। ਤੁਸੀਂ ਸਾਰਿਆਂ ਨੇ ਪਿਛਲੇ ਦਿਨੀ ਚਾਰ ਪੰਜ ਦਿਨ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ, ਸਾਡੀ ਮਾਂ ਆਸਟ੍ਰੇਲੀਆ ਤੋਂ ਸਾਡੀ ਮਾਤਾ ਜਸਵਿੰਦਰ ਕੌਰ ਜੀ, ਸੁਖਵਿੰਦਰ ਕੌਰ, ਇਹ ਆਸਟ੍ਰੇਲੀਆ ਤੋਂ ਆਏ ਸੀਗੇ।
ਸੁਖਵਿੰਦਰ ਕੌਰ।
ਇਹਨਾਂ ਦੇ ਪਤੀ ਕਿਸਾਨ ਲੀਡਰ ਮਾਸਟਰ ਰਿਟਾਇਰਡ ਨੇ ਸਾਧੂ ਸਿੰਘ ਹੋਣੀ, ਇਹ ਲੈਣ ਗਏ ਸੀਗੇ ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਹ ਬੜੀ ਦੁਖਦਾਈ ਘਟਨਾ, ਸਾਨੂੰ ਉਹਨੇ ਚਿੰਤਾ 'ਚ ਪਾਤਾ। ਚਿੰਤਾ 'ਚ ਇਸ ਕਰਕੇ ਪਾਤਾ ਕਿ ਸਾਡੇ ਲੱਖਾਂ ਪੰਜਾਬੀ ਜਿਹੜੇ ਆ ਬਾਹਰਲੇ ਦੇਸ਼ਾਂ ਦੇ ਵਿੱਚ ਰੋਟੀ ਰੋਜੀ ਲਈ ਜਿਹੜੇ ਗਏ ਆ, ਤੇ ਸਾਡੇ ਕੋਲ ਜਿਹੜਾ ਮੇਨ ਵੱਡਾ ਹਵਾਈ ਅੱਡਾ ਹੈ ਉਹ ਦਿੱਲੀ ਹੈ, ਜਿੱਥੋਂ ਅਸੀਂ ਵੱਖ-ਵੱਖ ਦੇਸ਼ਾਂ ਲਈ ਫਲਾਈਟਾਂ ਲੈਂਦੇ ਹਾਂ, ਆਉਂਦੇ ਹਾਂ। ਔਰ ਸਾਡਾ ਮੇਨ ਜੀਟੀ ਰੋਡ ਔਰ ਹੁਣ ਜਿਹੜੇ ਨਵੇਂ ਰੋਹਤਕ ਸਰਸਾ ਰੋਡ ਜਿੱਥੇ ਘਟਨਾ ਹੋਈ ਆ, ਇੱਧਰ ਦੀ ਅਸੀਂ ਆਉਂਦੇ ਹਾਂ। ਔਰ ਰਸਤੇ ਦੇ ਵਿੱਚ ਜਿਹੜੀ ਘਟਨਾ ਹੋਈ, ਅੱਜ ਸਵੇਰੇ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਧਾਲੀਵਾਲ ਸਾਹਿਬ ਵਾਪਸ ਆ ਗਏ। ਮੈਂ ਕੇਰਲਾ ਸੀ ਐਕਚੁਅਲੀ ਤਿੰਨ ਚਾਰ ਦਿਨ ਤੋਂ, ਉੱਥੇ ਵੀ ਅਸੀਂ ਐਨ ਆਰ ਆਈ ਦੀਆਂ ਮੀਟਿੰਗਾਂ ਕਰਨ ਗਏ ਸੀਗੇ ਤੇ ਮੈਨੂੰ ਉੱਥੇ ਹੀ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਮੈਂ ਇੱਕ ਚੈਨਲ ਵਾਲਿਆਂ ਨੂੰ ਲਿਖ ਕੇ ਵੀ ਭੇਜਿਆ ਕਿ ਮੈਨੂੰ ਉਹਨਾਂ ਦਾ ਨੰਬਰ ਦਿਓ ਸਰਦਾਰ ਸਾਹਿਬ ਦਾ। ਤੇ ਚਲੋ ਮੇਰੀ ਫਿਰ ਐਮ ਐਲ ਏ ਸਾਹਿਬ ਨਾਲ, ਗੋਲਡੀ ਜੀ ਸਾਡੇ ਬੜੇ ਪਿਆਰੇ ਐਮ ਐਲ ਏ ਆ, ਉਹਨਾਂ ਨਾਲ ਗੱਲ ਹੋ ਗਈ। ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣੇ ਰਿਸ਼ਤੇਦਾਰ ਨੇ, ਤੇ ਮੈਂ ਉਦੋਂ ਹੀ ਫੋਨ ਕਰਕੇ ਕੱਲ੍ਹ ਹੀ ਇਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਆਊਂਗਾ। ਮੈਂ ਰਾਤੀ ਦਸ ਵਜੇ ਵਾਪਸ ਆਇਆ ਕੇਰਲਾ ਤੋਂ। ਗੱਲ ਇਹ ਹੈ ਕਿ ਮੈਂ ਅੱਜ ਸਵੇਰੇ ਮੈਂ ਤਿੰਨ ਚਾਰ ਗੱਲਾਂ ਤੁਹਾਨੂੰ ਕਹਿਣੀਆਂ। ਇੱਕ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ ਔਰ ਹਰਿਆਣੇ ਦੇ ਡੀਜੀਪੀ ਨੂੰ ਚਿੱਠੀ ਲਿਖੀ ਆ ਕਿ ਇਸ ਘਟਨਾ ਦੀ ਜਿਹੜੀ ਜਾਂਚ ਕਰਾਈ ਜਾਵੇ ਔਰ ਦੋਸ਼ੀ ਬੰਦੇ ਜਿਹੜੇ ਆ ਉਹ ਲੋਕੇਟ ਕੀਤੇ ਜਾਣ, ਕਿਉਂਕਿ ਕੈਮਰੇ ਬਹੁਤ ਸਾਰੇ ਲੱਗੇ ਹੋਣਗੇ ਰਸਤੇ ਦੇ ਵਿੱਚ। ਜਿਹੜੇ ਵੀ ਬੰਦਿਆਂ ਨੇ ਇਹ ਘਟਨਾ ਕੀਤੀ ਆ ਉਹਨਾਂ ਬੰਦਿਆਂ ਨੂੰ ਸਖਤ ਜਿਹੜੀ ਮੈਂ ਮੰਗ ਕੀਤੀ ਆ ਔਰ ਮੈਂ ਸੀਐਮ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਨੂੰ ਟਾਈਮ ਦਿੱਤਾ ਜਾਵੇ ਮੈਂ ਉਹਨਾਂ ਨੂੰ ਮਿਲਣ ਵਾਸਤੇ ਵੀ ਵੀ ਮੈਂ ਤੁਹਾਨੂੰ ਇਸ ਘਟਨਾ ਦੇ ਵਿਸਤਾਰ 'ਚ ਦੱਸਣਾ ਚਾਹੁੰਦਾ। ਸ਼ਾਇਦ ਇੱਕ ਦੋ ਦਿਨ 'ਚ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀਆਂ ਦਾ ਸਕੇਜੂਲ ਬੜਾ ਬਿਜ਼ੀ ਹੁੰਦਾ, ਉਹ ਟਾਈਮ ਜਿਹੜਾ ਉਹ ਦੇਣਗੇ। ਇੱਕ ਤਾਂ ਇਹ ਮਸਲਾ ਜਿਹੜਾ ਹਰਿਆਣੇ ਸਰਕਾਰ ਕੋਲ ਆਪਾਂ ਜ਼ੋਰਦਾਰ ਢੰਗ ਨਾਲ ਉਠਾਵਾਂਗੇ, ਕਿਉਂਕਿ ਸਾਡਾ ਉਹ ਰਸਤਾ ਹੈ, ਸਾਡਾ ਹੀ ਰਸਤਾ, ਹਰਿਆਣਾ ਵੀ ਸਾਡਾ ਹੀ ਹੈ। ਉਸ ਰਸਤੇ ਦੇ ਵਿੱਚ ਜਾਂਦਿਆਂ ਜੇ ਕੋਈ ਵਾਰਦਾਤ ਹੋ ਜਾਂਦੀ ਤੇ ਸਾਡੀ ਡਿਊਟੀ ਆ ਕਿ ਅਸੀਂ ਉੱਥੋਂ ਨਾਲ ਸੰਬੰਧਿਤ ਸਰਕਾਰ ਨੂੰ ਜਿਹੜਾ ਇਹ ਸਾਰਾ ਦੱਸੀਏ, ਉਹਦੇ ਕੋਲ ਮੰਗ ਕਰੀਏ। ਔਰ ਮੈਂ ਉਹਨਾਂ ਕੋਲ ਮੰਗ ਕਰਦਾ ਕਿ ਜਿਹੜੀਆਂ ਰੋਡਸ ਪੰਜਾਬ ਨੂੰ ਜੋੜਦੀਆਂ, ਜਿੱਧਰ ਦੀ ਸਾਡੇ ਐਨ ਆਰ ਆਈ ਆਉਂਦੇ ਆ, ਉਹਨਾਂ ਰੋਡਾਂ ਦੇ ਉੱਤੇ ਜਿਹੜਾ ਪੈਟਰੋਲਿੰਗ ਜਿਹੜੀ ਹੈ ਉਹ ਮਤਲਬ ਸਖਤ ਕੀਤੀ ਜਾਵੇ। ਹਰਿਆਣਾ ਪੁਲਿਸ ਦੀ ਜਿਹੜੀ ਡਿਊਟੀ ਲਾਈ ਜਾਵੇ ਕਿ ਅੱਗੇ ਤੋਂ ਇੱਦਾਂ ਦੀ ਘਟਨਾ ਬਿਲਕੁਲ ਨਾ ਹੋਵੇ, ਔਰ ਜਿਨ੍ਹਾਂ ਨੇ ਇਹ ਘਟਨਾ ਕੀਤੀ ਉਹ ਦੋਸ਼ੀ ਲੱਭ ਕੇ ਉਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੂਜੀ ਗੱਲ, ਮੈਂ ਫੈਸਲਾ ਕੀਤਾ ਕਿ ਸਾਡਾ ਜਿਹੜਾ ਮਹਿਕਮਾ ਐਨ ਆਰ ਆਈ ਮਹਿਕਮਾ, ਸਾਡੇ ਏ ਆਈ ਜੀ ਸਾਹਿਬ ਆਏ ਆ, ਮੇਰੇ ਖਿਆਲ ਵਾਲੀਆ ਸਾਹਿਬ ਇੱਥੇ। ਸਰ ਅੱਜ ਹੀ ਵਾਲੀਆ ਸਾਹਿਬ ਤੁਸੀਂ ਜਾਣਾ ਉਦੋਂ ਆ, ਮਾਸਟਰ ਜੀ ਦੇ ਬਿਆਨ ਲਿਖੋ, ਭੈਣ ਜੀ ਦੇ ਬਿਆਨ ਲਿਖੋ, ਔਰ ਅਸੀਂ ਆਪ ਮਤਲਬ ਆਪਣੇ ਮਹਿਕਮੇ ਵੱਲੋਂ ਜਿਹੜਾ ਐਫ ਆਈ ਆਰ ਦਰਜ ਕਰਾਂਗੇ, ਉਹਨੂੰ ਜ਼ੀਰੋ ਐਫ ਆਈ ਆਰ ਕਹਿੰਦੇ ਆ। ਅਸੀਂ ਐਫ ਆਈ ਆਰ ਦਰਜ ਕਰਾਂਗੇ, ਪਰਚਾ ਦਰਜ ਕਰਾਂਗੇ ਕਿ ਸਾਡੇ ਬੰਦਿਆਂ ਦੇ ਨਾਲ ਇਹ ਕਿਉਂ ਹੋਇਆ।
ਧੰਨਵਾਦ ਜੀ, ਧੰਨਵਾਦ,
ਇਹ ਅਸੀਂ ਕਰਾਂਗੇ ਅੱਜ ਹੀ। ਇਹ ਓਨਾ ਚਿਰ ਨਹੀਂ ਜਾਣਗੇ ਜਿੰਨਾ ਚਿਰ ਤੱਕ ਇਹ ਬਿਆਨ ਲਿਖ ਕੇ ਨਹੀਂ। ਤੀਜਾ ਜਿਹੜਾ ਮੈਂ ਕਰੂੰਗਾ ਕੰਮ, ਮੇਰੇ ਮਨ ਨੂੰ ਬਹੁਤ, ਮੈਂ ਸਮਝ ਲਓ ਕਿ ਜਜ਼ਬਾਤੀ ਹੋ ਜਾਂਦਾ ਕਈ ਨਾ, ਜਿਸ ਲਖਵਿੰਦਰ ਸਿੰਘ ਡਰਾਈਵਰ ਨੇ, ਜਿਹਦੀ ਬਹਾਦਰੀ ਕਰਕੇ ਔਰ ਜਿਹਦੇ ਚੇਤਨ ਦਿਮਾਗ ਕਰਕੇ, ਸਿਆਣਪ ਕਰਕੇ ਸਾਡੇ ਬਜ਼ੁਰਗਾਂ ਦੀ, ਸਾਡੇ ਮਾਤਾ ਦੀ, ਸਾਡੇ ਪਿਤਾ ਜੀ ਤੇ ਉਹਦੀ ਆਪਣੀ ਵੀ ਜਾਨ ਬਚ ਗਈ, ਉਹ ਇਹਨਾਂ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਲਿਆਇਆ। ਔਰ ਮੈਂ ਆਪਣੇ ਮਹਿਕਮੇ ਵੱਲੋਂ, ਐਨ ਆਰ ਆਈ ਡਿਪਾਰਟਮੈਂਟ ਵੱਲੋਂ ਇੱਕ ਲੱਖ ਰੁਪਈਆ ਇਨਾਮ ਵੀ ਜਿਹੜਾ ਉਹ ਇਹਨੂੰ ਮਤਲਬ ਜਿਹੜਾ ਇਨਾਮ ਦਿਆਂਗੇ।
ਬਹੁਤ ਬਹੁਤ ਧੰਨਵਾਦ, ਧੰਨਵਾਦ,
ਔਰ ਇਹਨੂੰ ਮੈਂ ਸੀ ਐਮ ਸਾਹਿਬ ਨੂੰ ਮਤਲਬ ਜਿਹੜਾ ਬਹਾਦਰੀ ਦਾ ਇਨਾਮ ਜਿਹੜਾ ਸਨਮਾਨ ਜਿਹੜਾ ਉਹ ਵੀ ਦਵਾਵਾਂਗੇ ਪੰਜਾਬ ਸਰਕਾਰ ਵੱਲੋਂ ਕਿ ਇਸ ਮੁੰਡੇ ਦੀ ਬਹਾਦਰੀ ਕਰਕੇ ਐਨ ਆਰ ਆਈ ਪਰਿਵਾਰ ਦੀ ਜਾਨ ਜਿਹੜੀ ਉਹ ਬਚ ਗਈ ਹੈ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ
ਔਰ ਮੈਂ ਚੌਥੀ ਗੱਲ ਇਹ ਕਹਿਣ ਆਇਆ ਕਿ ਇਹ ਪਰਿਵਾਰ ਇਕੱਲੇ ਮਾਸਟਰ ਸਾਧੂ ਸਿੰਘ ਹੋਣਾਂ ਦਾ ਪਰਿਵਾਰ ਨਹੀਂ ਗਾ, ਬੂਟਾ ਸਿੰਘ, ਇਕੱਲਾ ਸਰਦਾਰ ਬੂਟਾ ਸਿੰਘ ਹੋਣਾਂ ਦਾ ਪਰਿਵਾਰ ਨਹੀਂ ਗਾ, ਇਹ ਪਰਿਵਾਰ ਸਾਡਾ ਸਾਰੇ ਪੰਜਾਬੀਆਂ ਦਾ, ਸਾਰਿਆਂ ਦਾ ਦਰਦ ਆ ਸਾਡਾ।
ਬੂਟਾ ਸਿੰਘ।
ਹੁਣ ਤਾਂ ਪੰਜਾਬ ਦਾ ਕੋਈ ਇਲਾਕਾ ਨਹੀਂ ਬਚਿਆ ਜਿੱਥੋਂ ਪਹਿਲਾਂ ਪਹਿਲਾਂ ਹੁੰਦਾ ਸੀਗਾ ਕਿ ਦੁਆਬੇ ਤੋਂ ਲੋਕ ਇਕੱਲੇ ਬਾਹਰ ਗਏ, ਹੁਣ ਤੇ ਮਾਝਾ, ਮਾਲਵਾ, ਹਰ ਥਾਂ ਤੋਂ ਸਾਡੇ ਬੱਚੇ ਬਾਹਰ ਚਲੇ ਗਏ। ਅਸੀਂ ਜਾਣਾ ਆਉਣਾ, ਮੇਰੀ ਆਪਣੀ ਫੈਮਿਲੀ ਕੈਲੀਫੋਰਨੀਆ, ਅਸੀਂ ਜਾਣਾ ਆਉਣਾ ਲਗਾਤਾਰ।
ਔਰ ਮੈਂ ਦੁਨੀਆ ਭਰ ਦੇ ਐਨ ਆਰ ਆਈਆਂ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਹੀ ਡਿਊਟੀ ਲਾਈ ਅੱਜ ਮੈਨੂੰ ਇੱਥੇ ਭੇਜਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਵੱਸਦੇ ਕਿਸੇ ਵੀ ਐਨ ਆਰ ਆਈ ਦੀ ਅਸੀਂ ਜਾਨ, ਮਾਲ, ਜਾਇਦਾਦ ਦਾ ਹਰ ਤਰ੍ਹਾਂ ਮਤਲਬ ਸੁਰੱਖਿਆ ਕਰਾਂਗੇ, ਹਰ ਤਰ੍ਹਾਂ ਮਦਦ ਕਰਾਂਗੇ। ਘਬਰਾਉਣ ਦੀ ਕੋਈ ਗੱਲ ਨਹੀਂ। ਕਈ ਵਾਰ ਇੱਦਾਂ ਘਟਨਾਵਾਂ ਵਾਪਰ ਜਾਂਦੀ ਹੈ, ਪਰ ਇਹਦਾ ਮਤਲਬ ਨਹੀਂ ਹੈ ਕਿ ਘਟ- ਇੱਕ ਘਟਨਾ ਹੋ ਗਈ ਤੇ ਸਾਰਾ ਸਾਮੀ ਕੰਮ ਹੀ ਜਿਹੜਾ ਫੇਲ ਹੋ ਗਿਆ। ਅਸੀਂ ਨਾਲ ਹੈ। ਅਸੀਂ ਕਿਸੇ ਵੀ ਐਨ ਆਰ ਆਈ ਨੂੰ ਦੇਸ਼ ਦੇ ਵਿੱਚ ਕਿਤੇ ਵੀ ਕੋਈ ਆਂਚ ਆਵੇ, ਉਹਨੂੰ ਕੋਈ ਕਿਤੇ ਸਮੱਸਿਆ ਆਵੇ, ਤੇ ਹਰ ਐਨ ਆਰ ਆਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਮੈਂ ਆਪਣੇ ਨੰਬਰ Facebook ਤੇ ਪਾਇਆ, ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਉਹ ਮੈਨੂੰ ਕਾਲ ਕਰੇ। ਪਹਿਲੀ ਗੱਲ ਤਾਂ ਮੈਂ ਆਪ ਹੀ ਆ ਜਾਂਦਾ। ਅੱਜ ਮੈਂ ਸਵੇਰੇ ਹੁਣੇ ਮੈਂ ਆ ਰਿਹਾ ਸੀਗਾ ਚੰਡੀਗੜ੍ਹ ਤੋਂ ਬਠਿੰਡੇ ਤੋਂ, ਤੇ ਮੈਂ ਰਸਤੇ 'ਚ ਮਤਲਬ ਸੋਸ਼ਲ ਮੀਡੀਆ ਤੋਂ ਪੜ੍ਹਿਆ ਕਿ ਗੁਰਦਾਸਪੁਰ ਦਾ ਇੱਕ ਮੁੰਡਾ ਨੌਜਵਾਨ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ, ਤੇ ਉਹਦੇ ਮਾਪਿਆਂ ਨੇ ਵੀ ਰਿਕੁਐਸਟ ਕੀਤੀ ਕਿ ਡੈੱਡ ਬੋਡੀ ਜਿਹੜੀ, ਮੇਰੀ ਅਜੇ ਗੱਲ ਨਹੀਂ ਹੋਈ ਉਹਨਾਂ ਨਾਲ ਕਿ ਉਹਦੀ ਨੰਬਰ ਨਹੀਂ ਮਿਲਿਆ ਉਹਨਾਂ ਦਾ ਅਜੇ, ਹੁਣ ਕਰੂੰਗਾ ਜਾਂਦਾ ਜਾਂਦਾ। ਮੈਂ ਡੀਸੀ ਦੀ ਡਿਊਟੀ ਲਾਈ ਹੈ ਤੇ ਮੈਂ ਉਹਨਾਂ ਨੂੰ ਕਿਹਾ, ਡੀਸੀ ਨੂੰ ਕਿਹਾ, ਮੈਂ ਕਿਹਾ ਉਹਨਾਂ ਨੂੰ ਮੈਸੇਜ ਕਨਵੇ ਕਰੋ ਕਿ ਮੈਂ ਕੱਲ੍ਹ ਉੱਥੇ ਆਊਂਗਾ, ਕਿਉਂਕਿ ਮੈਂ ਮੈਂ ਸਮਝਦਾ ਮੈਂ ਖੁਦ ਉੱਥੇ ਤੇਰਾਂ ਸਾਲ ਦਿਹਾੜੀਆਂ ਲਾਈਆਂ, ਮੈਨੂੰ ਪਤਾ ਲੋਕ ਕਿੱਦਾਂ ਦਹਾਂ ਨੌਂ ਦੀ ਕਿਰਤ ਕਰਦੇ ਆ, ਕਿੱਦਾਂ ਮਿਹਨਤ ਕਰਦੇ ਆ, ਮਿਹਨਤ ਕਰਕੇ ਪੰਜਾਬ 'ਚ ਭੇਜਦੇ ਆ। ਐਨ ਆਰ ਆਈਆਂ ਤੋਂ ਬਿਨਾਂ ਪੰਜਾਬ ਨੂੰ ਵੇਖਣਾ ਬਹੁਤ ਔਖਾ, ਔਰ ਐਨ ਆਰ ਆਈ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਜੇ ਪੰਜਾਬ ਦਾ ਵਿਕਾਸ ਆਪਾਂ ਕਰਨਾ ਤੇ ਐਨ ਆਰ ਆਈ ਤੋਂ ਬਿਨਾਂ ਨਹੀਂ ਹੋ ਸਕਦਾ। ਐਨ ਆਰ ਆਈਆਂ ਦੀ ਜਾਨ, ਮਾਲ, ਜਾਇਦਾਦ ਦੀ ਰਾਖੀ ਕਰਨੀ ਸਾਡੀ ਡਿਊਟੀ ਆ। ਔਰ ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਣ ਆਇਆ ਕਿ ਅਸੀਂ ਤੁਹਾਡੇ ਨਾਲ ਆ, ਚਟਾਨ ਦੀ ਤਰ੍ਹਾਂ ਖੜੇ ਆ, ਘਬਰਾਉਣਾ ਨਹੀਂ, ਕੋਈ ਗੱਲ ਨਹੀਂ। ਹੋਈ ਮਾੜੀ ਘਟਨਾ ਹੋਈ ਆ, ਆਪਾਂ ਮੈਂ ਜਿੱਦਾਂ ਤੁਹਾਨੂੰ ਕਹਿ ਦਿੱਤਾ ਐਨ ਆਰ ਆਈ ਡਿਪਾਰਟਮੈਂਟ ਵੱਲੋਂ ਐਫ ਆਈ ਆਰ ਦਰਜ ਕਰਦੇ ਹਾਂ। ਫਿਰ ਉੱਥੇ ਵੀ ਜਦੋਂ ਸੀ ਐਮ ਸਾਹਿਬ ਦੇ ਟਾਈਮ ਦੇ ਦਿੱਤਾ, ਉੱਥੇ ਵੀ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਵੀ ਕਹਿੰਦੇ ਇਹਦਾ ਮੁਕੱਦਮਾ ਦਰਜ ਕਰੋ, ਅੱਗੇ ਤੋਂ ਕੋਈ ਇੱਦਾਂ ਦੀ ਘਟਨਾ ਨਾ ਹੋਵੇ। ਸੋ ਮੈਂ ਆਪਣੇ ਭੈਣ ਜੀ ਨੂੰ, ਵੱਡੀ ਭੈਣ ਆ, ਸਾਡੀ ਮਾਂ ਆ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਤੁਹਾਡੇ ਪੁੱਤ ਜੀਂਦੇ ਆ, ਘਬਰਾਓ ਨਾ। ਭਗਵੰਤ ਮਾਨ ਤੁਹਾਡਾ ਮਾਲਵੇ ਦਾ ਪੁੱਤ ਆ ਜਿਹੜਾ ਇਸ ਵੇਲੇ ਮੁੱਖ ਮੰਤਰੀ ਹੈ, ਘਬਰਾਉਣ ਦੀ ਲੋੜ ਨਹੀਂ। ਅਸੀਂ ਸਭ ਲੋਕ ਤੁਹਾਡੇ ਨਾਲ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ, ਤੁਹਾਡੇ ਦੁੱਖ 'ਚ ਖੜੇ ਆ, ਤੁਹਾਡੇ ਸੁੱਖ 'ਚ ਖੜੇ ਆ, ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦੇ ਆ। ਤੁਹਾਨੂੰ ਮਿਲ ਕੇ ਕਹਿਣਾ ਚਾਹੁੰਦੇ ਆ ਕਿ ਤਕੜੇ ਹੋ, ਆਪਣੇ ਕੰਮ ਕਰੋ, ਘਬਰਾਉਣਾ ਨਹੀਂ। ਆਪਾਂ ਤਾਂ ਪੰਜਾਬੀ ਆ ਯਾਰ, ਸਿੱਖ, ਆਪਾਂ ਵੱਡੀ ਤੋਂ ਵੱਡੀ ਸਮੱਸਿਆ ਜੋ ਨਿਕਲ ਆਉਂਦੇ ਆ। ਇਹ ਜਿਹੜੀਆਂ ਛੋਟੀਆਂ ਛੋਟੀਆਂ ਆਪਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਸਮੱਸਿਆਵਾਂ ਆਪਾਂ ਦੂਰ ਕਰਾਂਗੇ। ਦੇਖੋ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਜਿੱਦਾਂ ਸੜਕ ਸੁਰੱਖਿਆ ਫੋਰਸ ਬਣਾਈ ਹੈ, ਇੱਦਾਂ ਹਰਿਆਣੇ ਨੂੰ ਬਣਾਉਣੀ ਚਾਹੀਦੀ ਹੈ। ਉਹਨਾਂ ਨੂੰ ਵੀ ਇੱਦਾਂ ਦੀ ਬਣਾ ਕੇ ਥਾਂ ਥਾਂ ਤੇ ਆਪਾਂ ਗੱਡੀਆਂ ਲਾਈਆਂ ਨਾ। ਆ ਹੁਣੇ ਇੱਕ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਕਹੀ। ਵੇਖੋ, ਜਦੋਂ ਲੋਕਾਂ 'ਚ ਜਾਂਦੇ ਉਦੋਂ ਮਤਲਬ ਦੱਸਦੇ ਲੋਕ। ਹੁਣੇ ਇੱਕ ਭਾਈ ਸਾਹਿਬ ਕਹਿਣ ਡੇ ਜੀ, ਮੇਨ ਸੜਕਾਂ ਤੇ ਤਾਂ ਕੰਮ ਠੀਕ ਆ, ਥੋੜ੍ਹਾ ਜਿਹਾ ਪਿੰਡਾਂ ਦੀਆਂ ਲਿੰਕ ਸੜਕਾਂ ਤੇ ਵੀ ਕਰੋ। ਤੇ ਇਹ ਵੀ ਆਪਾਂ ਸੀਐਮ ਸਾਹਿਬ ਨੂੰ ਕਹਾਂਗੇ ਕਿ ਸੀਐਮ ਸਾਹਿਬ, ਜਿੱਦਾਂ ਆਪਾਂ ਮੇਨ ਸੜਕਾਂ ਤੇ ਕੀਤਾ, ਇੱਦਾਂ ਆਪਣੀ ਪੈਟਰੋਲਿੰਗ ਜਿਹੜੀ ਪਿੰਡਾਂ ਦੇ ਵਿੱਚ ਮੇਨ ਜਿਹੜੀਆਂ ਲਿੰਕ ਰੋਡਾਂ ਨੇ, ਉਹਨਾਂ ਤੇ ਵੀ ਮਾਨ ਸਾਹਿਬ ਨੂੰ ਬੇਨਤੀ ਕਰਕੇ ਉਹ ਵੀ ਆਪਾਂ ਕਰਾਂਗੇ। ਸੋ ਤੁਹਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਅਸੀਂ ਪਰਿਵਾਰ ਦੇ ਨਾਲ ਹੈ, ਅਸੀਂ ਪੰਜਾਬੀਆਂ ਦੇ ਨਾਲ ਹੈ ਔਰ ਦੁਨੀਆ ਭਰ ਦੇ ਐਨਆਰਆਈਆਂ ਦੇ ਨਾਲ ਹੈ। ਇਹੀ ਸ਼ਬਦ ਮੈਂ ਕਹਿਣੇ ਸੀਗੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇੱਕ ਜਿਵੇਂ ਮੋਹਾਲੀ ਜਾਂ ਅੰਮ੍ਰਿਤਸਰ ਦਾ ਏਅਰਪੋਰਟ ਆ, ਜਿਵੇਂ ਉੱਥੇ ਜਿਹੜੀਆਂ ਅੰਤਰਰਾਸ਼ਟਰੀ ਉਡਾਨਾਂ ਬਾਰੇ ਵੀ ਤੁਸੀਂ ਕੋਈ ਸ਼ਹਿਰੀ ਹਵਾਬਾਜ਼ੀ ਜਿਹੜਾ ਮੰਤਰਾਲਾ ਹੈਗਾ ਉਹਦੇ ਨਾਲ ਪਹੁੰਚ ਕਰੋਗੇ?
ਮੈਂ ਪਿਛਲੀ ਵਾਰ ਅੱਜ ਤੋਂ ਅੱਠ ਮਹੀਨੇ ਪਹਿਲਾਂ ਸਿੱਧੀਆ ਸਾਹਿਬ ਜਿਹੜੇ ਉਦੋਂ ਮੰਤਰੀ ਸੀਗੇ, ਉਹਨਾਂ ਨੂੰ ਮਿਲ ਕੇ ਮੰਗ ਕੀਤੀ ਸੀ ਕਿ ਵੱਧ ਤੋਂ ਵੱਧ ਅੰਮ੍ਰਿਤਸਰ ਦੇ ਵਿੱਚ, ਦੇਖੋ ਮੇਰਾ ਮੇਰਾ ਘਰ ਜਿੱਥੇ ਅੰਮ੍ਰਿਤਸਰ, ਮੈਂ ਅੰਮ੍ਰਿਤਸਰ ਏਅਰਪੋਰਟ ਤੋਂ ਮੇਰਾ ਪਿੰਡ ਜਗਦੇਵ ਕਲਾਂ ਪੰਜ ਕਿਲੋਮੀਟਰ ਤੇ ਆ।
ਜੀ।
ਤੇ ਪਿਛਲੇ ਮਹੀਨੇ ਮੇਰੀ ਵਾਈਫ ਲੰਡਨ ਗਈ, ਉਹ ਦਿੱਲੀ ਜਾ ਕੇ ਚੜਾਉਣਾ ਪਿਆ ਉਹਨਾਂ ਨੂੰ ਕਿਉਂਕਿ ਅੰਮ੍ਰਿਤਸਰ ਤੋਂ ਫਲਾਈਟ ਨਹੀਂ ਹੈਗੀ। ਸੋ ਮੈਂ ਮਿਲ ਕੇ ਉਦੋਂ ਵੀ ਕੇਂਦਰੀ ਮੰਤਰੀ ਨੂੰ ਕਿਹਾ ਸੀਗਾ ਕਿ ਸਾਨੂੰ ਵੱਧ ਤੋਂ ਵੱਧ ਫਲਾਈਟਾਂ ਜਿਹੜੀਆਂ ਅੰਮ੍ਰਿਤਸਰ ਤੋਂ ਦਿਓ, ਚੰਡੀਗੜ੍ਹ ਤੋਂ ਦਿਓ, ਜਿਹਦੇ ਨਾਲ ਸਾਡਾ ਕੋਈ ਆਸਟ੍ਰੇਲੀਆ ਤੋਂ ਆ ਰਿਹਾ, ਨਿਊਯਾਰਕ ਤੋਂ ਆ ਰਿਹਾ, ਕੋਈ ਟੋਰਾਂਟੋ ਤੋਂ ਆ ਰਿਹਾ, ਕੈਨੇਡਾ ਤੋਂ ਆ ਰਿਹਾ। ਔਰ ਮੈਨੂੰ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆ ਸੀਗਾ, ਉਹ ਸੀਐਮ ਸਾਹਿਬ ਨੇ ਵੀ ਦਿੱਲੀ ਇਹ ਮਤਲਬ ਕਹੀ, ਔਰ ਮੈਂ ਦੁਬਾਰਾ ਆਪਣੇ ਡਿਪਾਰਟਮੈਂਟ ਵੱਲੋਂ ਜਲਦੀ ਜਿਹੜਾ ਮਤਲਬ ਉਡਾਨ ਮੰਤਰੀ ਨੂੰ ਮਿਲ ਕੇ, ਸ਼ਹਿਰੀ ਹਵਾਬਾਜੀ ਮੰਤਰੀ ਨੂੰ ਮਿਲ ਕੇ ਇਹ ਮੰਗ ਦੁਬਾਰਾ ਕਰਾਂਗੇ ਕਿ ਸਾਡੀਆਂ ਵੱਧ ਤੋਂ ਵੱਧ ਇੰਟਰਨੈਸ਼ਨਲ ਉਡਾਨਾਂ ਜਿਹੜੀਆਂ ਅੰਮ੍ਰਿਤਸਰ ਤੇ ਚੰਡੀਗੜ੍ਹ ਤੋਂ ਸ਼ੁਰੂ ਕੀਤੀਆਂ। ਠੀਕ ਹੈ ਜੀ, ਧੰਨਵਾਦ।
ਧੰਨਵਾਦ।